ਲਓ ਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤੇ ਅੱਜ ਆਪਾਂ ਕੀ ਬਣਾਉਂਦੇ ਆ, ਤੁਹਾਨੂੰ ਦਿਖਾਉਂਦੇ ਆ। ਇਹ ਬੋਤਲਾਂ ਆਪਾਂ ਪਹਿਲਾਂ ਕੱਟ ਲਈਆਂ ਸੀਗੀਆਂ, ਵੈਸੇ ਕਈ ਦਿਨ ਦੀਆਂ ਕੱਟੀਆਂ ਵੀਆਂ ਸੀਗੀਆਂ, ਘੋਲੇ ਕਰੀ ਜਾਂਦੀ ਸੀਗੀ। ਮੈਂ ਇਹਨਾਂ ਦੀ ਆਸ 'ਤੇ ਬੈਠੀ ਸੀਗੀ, ਮੈਨੂੰ ਬਾਹਰੋਂ ਮਿੱਟੀ ਲਿਆ ਦੇਣਗੇ ਮਿੱਟੀ। ਚਲੋ ਇਹਨਾਂ ਨੇ ਕੀ ਲਿਆ ਕੇ ਦੇਣੀ ਆ, ਮੈਂ ਅੱਜ ਆਪੇ ਪਾ ਲਈ ਬਾਹਰੋਂ ਮਿੱਟੀ। ਅਤੇ ਬਾਹਰੋਂ ਮਿੱਟੀ ਲਿਆ ਕੇ ਹੁਣ ਮੈਂ ਬੋਤਲਾਂ 'ਚ ਪਾਉਣੀ ਆ। ਬੋਤਲਾਂ 'ਚ ਪਾ ਕੇ ਲਓ ਜੀ, ਮੈਂ ਕੀ ਕਰਦੀ ਹਾਂ ਤੁਹਾਨੂੰ ਦਿਖਾਉਣੀ ਆ ਸਾਰਾ ਕੁਛ। ਬੋਤਲਾਂ 'ਚ ਪਾ ਕੇ ਮਿਕਸ ਕਰ ਲਈ, ਵਿੱਚ ਰੇਹ ਵੀ ਆ, ਮੈਂ ਇੱਥੋਂ ਹੇਠੋਂ ਸੁੰਬਰਿਆ ਸੀ ਨਾ ਨੀਚੋਂ, ਉਹ ਰੇਹ ਮੈਂ ਨੀਚੇ ਸਿੱਟ ਆਈ ਸੀਗੀ। ਅਤੇ ਉੱਥੇ ਖੇਤ 'ਚ ਰੇਹ ਸਿੱਟ ਆਈ ਸੀਗੀ, ਨਾਲੇ ਤਾਂ ਰੇਹ ਪਾ ਲਿਆ, ਨਾਲੇ ਮਿੱਟੀ ਮਿੱਟੀ ਰਲਾ ਰਲੂ ਕੇ ਮਿਕਸ ਕਰੀਏ। ਮਿਕਸ ਕਰਕੇ ਇਹ ਨਾ ਆਪਾਂ ਬਣਾਏ ਨੇ ਗਮਲੇ ਬੋਤਲਾਂ ਦੇ, ਬੋਤਲਾਂ ਦੇ ਬਣਾ ਲਏ ਗਮਲੇ, ਦੇਸੀ ਜੁਗਾੜ ਲਾਇਆ ਆਪਾਂ ਨੇ ਇਹਦੇ ਵਿੱਚ ਪਾ ਕੇ। ਅਤੇ ਹੁਣ ਮੈਂ ਇਹਦੇ 'ਚ ਪਾ ਲਾਂ ਮਿੱਟੀ। ਮਿੱਟੀ ਪਾ ਕੇ ਆਪਾਂ ਕੀ ਬਣਾਉਂਦੇ ਆ ਤੁਹਾਨੂੰ ਦਿਖਾਉਂਦੇ ਆ ਸਾਰਾ ਕੁਛ। ਅਤੇ ਪਹਿਲਾਂ ਮਿੱਟੀ ਪਾ ਲਈਏ, ਮਿੱਟੀ ਪਾ ਕੇ ਫਿਰ ਅੰਦਰ ਲੈ ਜਾਂਗੇ। ਹੁਣ ਇਹ ਪਹਿਲਾਂ ਹੁਣ ਨਾਲੇ ਮੌਸਮ ਠੀਕ ਆ, ਬੱਦਲਵਾਈ ਆ, ਮੀਂਹ ਪੈ ਰਿਹਾ ਵਧੀਆ ਹੈ ਨਾ, ਸਿੱਲਾ ਸਿੱਲਾ ਜਿਹਾ ਵਧੀਆ, ਚੱਲ ਪੈਣਗੇ ਹੁਣ ਨਾਲੇ। ਹੁਣ ਆਪਾਂ ਲੈ ਕੇ ਚੱਲਦੇ ਅੰਦਰ। ਚਲੋ ਜੀ ਅੰਦਰ ਲੈ ਕੇ ਚੱਲੀਏ, ਫਿਰ ਦਿਖਾਉਂਦੇ ਆ। ਪਹਿਲਾਂ ਪਾ ਲਾਂ ਬੋਤਲਾਂ 'ਚ ਖੁਰਪੇ ਨਾਲ, ਉਂਝ ਮਿੱਟੀ ਸੁੱਕੀ ਸੁੱਕੀ ਆ ਹੈ ਨਾ, ਜ਼ਿਆਦਾ ਗਿੱਲੀ ਨਹੀਂ ਹੈਗੀ ਅਤੇ ਸੁੱਕੀ ਸੁੱਕੀ ਆ ਮਿੱਟੀ। ਚਲੋ ਜੀ ਪਾ ਲਈ ਸਾਰੀ, ਪਾ ਕੇ ਪੋਲੀ ਪੋਲੀ ਜਿਹੀ ਰੱਖ ਲਈ ਵੀ ਪਾ ਦਾਂ ਸਾਰੀ ਚੱਕ ਕੇ। ਉਹ ਵੀ ਹੈਗੀ ਜਮੈਣ ਗਮਲੇ 'ਚ ਕੀ ਆ, ਉਹ ਵੀ ਦਿਖਾਵਾਂਗੇ ਤੁਹਾਨੂੰ। ਅਤੇ ਲਓ ਜੀ ਆਪਾਂ ਅੰਦਰ ਚੱਕ ਲਏ, ਅੰਦਰ ਚੱਕ ਕੇ ਲਿਆ ਕੇ ਹੁਣ ਇਹਦੇ ਵਿੱਚ ਲਗਾ ਦਿੰਦੇ ਆਪਾਂ। ਅਤੇ ਇਹ ਮਨੀ ਪਲਾਂਟ ਇਹ ਸੀਸੀ 'ਚ ਲਗਾਇਆ ਵਾ ਸੀਗਾ ਇੰਨੇ ਦਿਨਾਂ ਦਾ, ਮਹੀਨਾ ਡੇਢ ਮਹੀਨਾ ਹੀ, ਦੋ ਮਹੀਨੇ ਹੋ ਗਏ। ਜੂਨ 'ਚ ਉਦੋਂ ਜਦੋਂ ਪੀਤੀ ਹੋਣੀ ਆਏ ਸੀਗੇ ਉਦੋਂ ਲਾਇਆ ਸੀਗਾ। ਹੁਣ ਇਹ ਚੱਲਣ ਪਿਆ, ਫੁੱਟਣ ਲੱਗ ਗਿਆ, ਜੜ੍ਹਾਂ ਫੁੱਟਣ ਲੱਗ ਗਈਆਂ, ਮੈਂ ਤੁਹਾਨੂੰ ਦਿਖਾਇਆ ਸੀਗਾ ਨਾ ਪਹਿਲਾਂ ਵੀ। ਅਤੇ ਹੁਣ ਇਹ ਆਪਾਂ ਕੱਟ ਕੇ ਇਹਦੇ ਵਿੱਚ ਲਗਾ ਦਿੰਦੇ ਹਾਂ ਬੋਤਲਾਂ 'ਚ, ਇਹਦੇ ਵਿੱਚ ਚੱਲਦਾ ਤੁਰਦਾ ਵਧੀਆ, ਉਹਦੇ ਵਿੱਚ ਨਾ ਗਲੀ ਜਾਂਦਾ ਪਾਣੀ 'ਚ। ਹੁਣ ਦੇਖਦੇ ਹਾਂ ਆਪਾਂ ਇਹ ਚੱਲਦਾ, ਤੁਹਾਨੂੰ ਦਿਖਾਵਾਂਗੇ ਅੱਗੇ ਅੱਗੇ ਵੀਡੀਓ। ਅਤੇ ਹੁਣ ਇਹਦੇ 'ਚ ਲਾ ਤਾ ਮੈਂ, ਹਰਾ ਹੋ ਰਿਹਾ, ਤਿੰਨ ਚਾਰ ਟੋਟੇ 'ਚ ਕਰ ਕਰਕੇ ਨਾ ਦੋਹੇ ਬੋਤਲਾਂ 'ਚ ਲਾ ਤਾ। ਦੋਹੇ ਬੋਤਲਾਂ 'ਚ ਲਾ ਕੇ ਦੇਖਦੇ ਹਾਂ, ਫਿਰ ਉਹ ਫੁੱਟੂਗਾ, ਫਿਰ ਅੱਗੇ ਲਗਾ ਦਾਂਗੇ ਆਪਾਂ, ਹੋਰ ਗਮਲੇ ਲਿਆਵਾਂਗੇ, ਫਿਰ ਉਹਦੇ 'ਚ ਲਾ ਦਾਂਗੇ। ਇੰਨੇ ਮੈਂ ਇਹ ਦੇਸੀ ਜੁਗਾੜ ਲਗਾਇਆ, ਬੋਤਲਾਂ 'ਚ ਲਾ ਤਾ, ਠੰਡੇ ਵਾਲੀਆਂ ਬੋਤਲਾਂ ਕੱਟ ਕੇ। ਅਤੇ ਇਹਦੇ ਵਿੱਚ ਪਾ ਦੇਣੇ ਪਾਣੀ, ਸਾਈਡ 'ਤੇ ਦੀ ਪਾਣੀ ਪਾ ਦੇਣੇ ਆ। ਅਤੇ ਮਿੱਟੀ ਸੀਗੀ ਸੁੱਕੀ, ਇਹਨੂੰ ਗਿੱਲੀ ਕਰ ਦੇਣੀ ਆ। ਦੇਖੋ ਇੱਕ ਪੇਡਾ ਇੱਧਰ ਲਗਾ ਤਾ, ਆਲੇ ਦੁਆਲੇ ਛੋਟੇ ਟੋਟੇ ਕਰਕੇ ਲਗਾ ਤੇ। ਅਤੇ ਲਓ ਜੀ ਪਾਣੀ ਪਾ ਕੇ ਇਹਨੂੰ ਕਰ ਦੇਣਾ ਸਿੱਲੀ। ਅਤੇ ਲਓ ਜੀ ਇਹ ਦੇਖੋ ਲਗਾ ਤਾ, ਪਾਣੀ ਪਾ ਤਾ, ਹੁਣ ਨਿਕਲਦਾ ਨਹੀਂ ਪਾਣੀ, ਜਿਹੜਾ ਵਾਧੂ ਸੀਗਾ ਆਪਾਂ ਨੇ ਕੱਢਤੀ ਆ। ਅਤੇ ਹੁਣ ਬਣਾ ਲੈਂਦੇ ਆਪਾਂ ਚਾਹ ਇੱਧਰ। ਚਾਹ ਪੀ ਕੇ ਫਿਰ ਦੇਖਦੇ ਹਾਂ ਕੀ ਕਰਦੇ ਹਾਂ। ਕੰਮ ਨਿਬੇੜਤਾ ਸੀਗਾ ਮੈਂ ਝਾੜੂ ਪੋਚੇ ਦਾ, ਕੰਮ ਨਿਬੇੜ ਕੇ ਫਿਰ ਮੈਂ ਹੁਣ ਕਿਹਾ ਹੁਣ ਵਿਹਲੀ ਹਾਂ, ਹੁਣ ਚਾਹ ਬਣਾ ਲੈਂਦੀ ਹਾਂ, ਹੈ ਨਾ। ਦੇਖਦੇ ਹਾਂ, ਬੱਦਲ ਵੀ ਬਹੁਤ ਹੋਇਆ ਪਿਆ, ਹੁਣ ਤਾਂ ਰੋਜ਼ ਹੀ ਮੀਂਹ ਆ ਜਾਂਦਾ ਇੱਕ ਤਾਂ। ਇਹ ਦੇਖੋ ਆ ਗਿਆ ਮੀਂਹ, ਅਤੇ ਇਹ ਮੀਂਹ ਆ ਗਿਆ, ਹੈ ਨਾ, ਖਾਸਾ ਹੀ ਆ ਗਿਆ। ਫਿਰ ਮੈਂ ਕੱਪੜੇ ਪਾਏ ਸੀਗੇ ਪਹਿਲਾਂ ਸੁੱਕਣੇ, ਫਿਰ ਮੈਂ ਚੱਕੇ ਬੱਦਲ ਦੇਖ ਕੇ, ਮੈਂ ਕਿਹਾ ਇਹ ਨਹੀਂ ਪਤਾ ਮੀਂਹ ਆ ਜਾਵੇ, ਉਹੀ ਕੰਮ ਹੋ ਗਿਆ, ਮੀਂਹ ਆ ਗਿਆ। ਲਓ ਜੀ, ਰੱਬ ਦੇ ਰੰਗ, ਦੁਪਹਿਰੇ ਮੀਂਹ ਆ ਗਿਆ ਸੀਗਾ, ਕੱਪੜੇ ਫਿਰ ਮਾਂ ਤੇ ਪਾ ਤੇ ਅੰਦਰ। ਹੁਣ ਸਾਢੇ ਕੁ ਚਾਰ ਧੁੱਪ ਆਈ ਆ, ਹੁਣ ਸਾਢੇ ਚਾਰ ਧੁੱਪ ਆ ਕੇ ਹੁਣ ਫਿਰ ਮੈਂ ਬਾਹਰ ਪਾ ਤੇ ਸੁੱਕਣੇ, ਹੈ ਤਾਂ ਥੋੜ੍ਹੇ ਹੀ ਸੀਗੇ, ਧੋ ਤੇ, ਹੈ ਨਾ, ਅਤੇ ਚਲੋ ਸੁੱਕ ਜਾਣਗੇ ਸ਼ਾਮ ਤੱਕ। ਉਹ ਤਾਂ ਵਧੀਆ ਧੁੱਪ ਲੱਗ ਗਈ, ਕਦੇ ਦੇ ਪਾਏ ਨੇ, ਸਾਢੇ ਚਾਰ ਪਾਤੀ ਤੀ, ਹੁਣ ਸੁੱਕ ਜਾਣਗੇ ਵਧੀਆ। ਉੱਧਰ ਬਦਲ ਕੇ ਆਉਣੀ, ਇੱਧਰ ਨੂੰ ਧੁੱਪ 'ਚ ਨੂੰ ਹੋਰ ਕਰਕੇ ਆਉਣੀ ਆ, ਸੁੱਕ ਜਾਣਗੇ ਵਧੀਆ। ਗੁਰੂ ਜੀ ਭਾਂਡੇ ਇਕੱਠੇ ਕਰਤੇ, ਇੱਧਰ ਸਬਜ਼ੀ ਆਪਾਂ ਨੇ ਕੱਟ ਲਈ ਅਤੇ ਇੱਧਰ ਬੜੀਆਂ ਭਿਉਂਤੀਆਂ ਸੀਗੀਆਂ, ਇਹਨੂੰ ਕੱਟ ਕੇ ਪਾਉਂਗੀ, ਛੋਟੀਆਂ ਕਰਕੇ ਦੇਖਦੀ ਹਾਂ, ਹੈ ਨਾ, ਇੰਨੇ ਭਿਉਂਤੀਆਂ ਨੇ। ਤੜਕਾ ਭੁੰਨ ਲਈਏ। ਤੜਕਾ ਮੈਂ ਪਹਿਲਾਂ ਧਰਤਾ ਸੀਗਾ, ਪਾ ਕੇ ਚਾਹ ਪਾਣੀ ਪੀਤਾ, ਰਿੱਝ ਗਿਆ ਮਸਾਲਾ ਆਪਣਾ। ਹੁਣ ਇਹ 'ਚ ਪਾ ਦਿੰਦੇ ਆਪਾਂ ਆਲੂ, ਆਲੂ ਪਾ ਤੇ ਬੜੀਆਂ ਦੇਖਦੀ ਹਾਂ ਮੈਂ, ਫਿਰ ਪਾਉਣੀ ਆ, ਮੈਂ ਕੱਟ ਕੇ ਪਾਉਂਗੀ, ਬੜੀਆਂ ਜ਼ਿਆਦੀਆਂ ਨੇ, ਉਹਦੇ ਵੱਡਾ ਪੀਸ ਆ, ਫੇਰ ਕੱਟਦੀ ਹਾਂ, ਛੋਟਾ ਪੀਸ ਕਰਕੇ ਪਾਉਣੀ ਇੰਨੇ ਭਿਉਂ ਤੇ ਚੱਲ ਆਲੂ ਆਲੂ ਕਾਲੇ ਨਹੀਂ ਹੋਣਗੇ। ਚਲੋ ਜੀ, ਹੁਣ ਰੋਟੀ ਲਾ ਦਈਏ ਪਹਿਲਾਂ, ਬੇਟਾ ਕਹਿੰਦਾ ਰੋਟੀ ਲਾ ਦਿਓ। ਤੇ ਲਓ ਜੀ, ਇੱਧਰ ਕਰਦੇ ਆਪਾਂ ਇਹ ਪੌਣੀ ਸਾਫ਼। ਇਹ ਦੇਖੋ, ਵੈਸੇ ਰੋਜ਼ ਵਿਮ ਨਾਲ ਸਾਫ਼ ਕਰਦੀ ਹਾਂ ਪਰ ਚੰਗੀ ਤਰ੍ਹਾਂ ਸਾਫ਼ ਨਹੀਂ ਹੁੰਦੀ। ਹੁਣ ਇਹ ਆਪਾਂ ਧਰ ਲਿਆ ਪਾਣੀ ਗਰਮ ਗੈਸ 'ਤੇ। ਇਹ ਭਾਂਡਾ ਮੈਂ ਇਹਦੇ ਵਾਸਤੇ ਹੀ ਰੱਖਿਆ, ਜਾਂ ਪੌਣੀ ਗਰਮ ਕਰ ਲੈਣੀ ਹੈ, ਸਿਲਵਰ ਜਿਹੇ ਦਾ ਕਾਲਾ ਕਾਲਾ ਜਿਹਾ ਹੋ ਜਾਂਦਾ। ਅਤੇ ਇਹਦੇ ਵਿੱਚ ਪਾ ਲਿਆ ਮੈਂ ਸਰਫ, ਸਰਫ ਪਾ ਕੇ ਇਹਨੂੰ ਰਿੰਨ੍ਹਦੀ ਹਾਂ। ਜਿਵੇਂ ਆਪਾਂ ਸਰਫ ਪਾ ਕੇ ਪਾਣੀ ਰਿੰਨ੍ਹਦੇ ਹਾਂ ਨਾ, ਜਦੋਂ ਮੈਂ ਪੌਣੇ ਰਿੰਨ੍ਹਦੀ ਹਾਂ ਫਿਰ ਕਾਲਾ ਹੋ ਜਾਂਦਾ ਇਹ ਬਰਤਨ, ਅਤੇ ਫਿਰ ਬਦਲ ਕੇ ਲਿਆਉਣਾ, ਜਦੋਂ ਬਦਲਿਆ ਜਾਊ ਦੇਖੀ ਜਾਊ। ਫਿਰ ਮੈਂ ਕਿਹਾ ਇਹਦੇ ਵਿੱਚ ਹੀ ਮੈਂ ਰਿੰਨ੍ਹਦੀ ਹਾਂ, ਇਹਨੂੰ ਚੰਗੀ ਤਰ੍ਹਾਂ ਸਾਫ਼ ਕਰਦੀ ਹਾਂ ਮੈਨੂੰ ਪੌਣੀ ਨੂੰ, ਦੁੱਧ ਵਾਲੀ ਨੂੰ। ਮੱਝਾਂ ਦਾ ਦੁੱਧ ਮੁਣਦੇ ਹਾਂ ਨਾ ਆਪਾਂ, ਫਿਰ ਨਵੀਂ ਲਿਆਵਾਂਗੇ, ਦੇਖਾਂਗੇ ਜਦੋਂ ਮੱਝਾਂ ਸੂ। ਲਓ ਜੀ ਵਾਹਿਗੁਰੂ ਜੀ, ਇੱਧਰ ਆਪਾਂ ਨੇ ਚਾਹ ਬਣਾ ਲਈ ਆ ਹੁਣ ਕੰਮ ਕੁੰਮ ਨਿਬੇੜ ਕੇ, ਅਤੇ ਇੱਧਰ ਚਾਹ ਬਣਾ ਲੈਂਦੇ ਹਾਂ, ਨਾਲੇ ਲਾ ਦਿੰਦੇ ਹਾਂ ਸਬਜ਼ੀ ਨੂੰ ਤੜਕਾ। ਆਲੂ ਚੀਰ ਲਏ ਸੀਗੇ ਮੈਂ, ਤੜਕਾ ਲਗਾ ਤਾ। ਸਬਜ਼ੀ ਬਣਾਈ ਅੱਜ ਆਲੂ ਬੜੀਆਂ ਦੀ, ਹੈ ਨਾ, ਆਲੂ ਬੜੀਆਂ ਦੀ ਸਬਜ਼ੀ ਬਣ ਗਈ ਨਾਲੇ, ਅਤੇ ਨਾਲੇ ਬਣ ਗਈ ਚਾਹ ਆਪਣੀ, ਅਤੇ ਨਾਲੇ ਦੁੱਧ ਦੱਧ ਗਰਮ। ਹੁਣ ਇਹਨੂੰ ਕਰਦੇ ਹਾਂ ਸਾਫ਼ ਇਹਦੇ ਨਾਲ।
ਲਓ ਜੀ, ਮੈਂ ਆਪਾਂ ਨੇ ਸਾਫ਼ ਕਰ ਲਈ ਸਾਰੀ, ਬਹੁਤ ਵਧੀਆ ਕਰ ਲਈ, ਨਿਕਲੀ ਦੇਖੋ। ਧੋਂਦੀ ਤਾਂ ਰੋਜ਼ ਤੀ, ਪਰ ਦੁੱਧ ਜੰਮਦਾ ਸੀ ਨਾ, ਇਹਦੇ ਕਰਕੇ ਮੈਨੂੰ ਵਧੀਆ ਨਹੀਂ ਲੱਗਦੀ ਸੀ, ਰੋਜ਼ ਦੇਖਦੀ ਸੀ। ਪੌਣਿਆਂ ਵਾਂਗ ਸਾਰੀ ਮੈਲ ਨਿਕਲ ਗਈ। ਇੱਥੋਂ ਦੇਖੋ ਸਾਰੀ ਚਿੱਟੀ ਨਿਕਲ ਆਈ। ਇਹਦਾ ਟੁੱਟਣ ਵਾਲੀ ਆ, ਨਵੀਂ ਲਿਆਵਾਂਗੇ ਫਿਰ ਇੱਕ ਦਿਨ। ਚਲੋ ਹਲੇ ਕੰਮ ਸਰਦਾ, ਹੁਣ ਤਾਂ ਦੁੱਧ ਬੰਦ ਹੀ ਹੋ ਜਾਣਾ ਆਪਣਾ, ਜਦੋਂ ਨਵੀਆਂ ਸੂਣਗੀਆਂ ਫਿਰ ਨਵੀਂ ਲਿਆਵਾਂਗੇ। ਵੈਸੇ ਸਾਫ਼ ਨਿਕਲ ਗਈ ਇਹਦੇ, ਹਟ ਗਈ ਹੈ ਨਾ। ਹੂੰ ਚਲੋ ਵਧੀਆ ਨਿਕਲ ਗਈ, ਕਿੰਨੀ ਵਧੀਆ ਹੋ ਗਈ ਸਾਫ਼ ਧੋ ਕੇ। ਜੀ ਦੇਖੋ ਇਹੀ ਪੌਣੀ ਆ, ਕਿੰਨੀ ਵਧੀਆ ਸਾਫ਼ ਨਿਕਲ ਗਈ, ਹੋ ਗਈ ਸਾਫ਼, ਕਿੰਨੀ ਵਧੀਆ ਚਿੱਟੀ ਨਿਕਲੇਗੀ। ਹਲੇ ਵੀ ਪੂਰੀ ਸਾਫ਼ ਨਹੀਂ ਹੋਈ ਮੇਰੇ ਪਸੰਦ ਦੀ, ਸਾਫ਼ ਕਰੂੰ ਇੱਕ ਦਿਨ ਫੇਰ। ਚਲੋ ਜਾਨੂੰ ਤਾਂ ਨਵੀਂ ਲਿਆਵਾਂਗੇ, ਟੁੱਟੀ ਪਈ ਆ, ਪਾੜ ਰਹੀ ਆ ਤੇ ਹਨਾ, ਨਵੀਂ ਨਿਕਲੇਗੀ ਸੋਹਣੀ।
ਆਹ ਦੇਖ ਕਿੰਨਾ ਵਧੀਆ ਪੇਡਾ ਹੈ ਨਾ।
ਲੋ ਜੀ ਵਾਹਿਗੁਰੂ ਜੀ, ਹੁਣ ਚਲੇ ਗਏ ਆਪਾਂ ਗੁਰਦੁਆਰਾ ਸਾਹਿਬ। ਸ਼ਾਮ ਨੂੰ ਆਪਣੀ ਸੰਗਰਾਂਦ ਮਨਾਉਂਦੇ ਨੇ। ਹੁਣ ਹੁਣ ਆਪਾਂ ਸਾਢੇ ਸੱਤ ਗੁਰਦੁਆਰਾ ਸਾਹਿਬ ਚਲੇ ਗਏ। ਹੁਣ ਦੀਵਾਨ ਹੋਣਗੇ, ਲੱਗਣਗੇ, ਕੀਰਤਨ ਹੋਊਗਾ। ਤੇ ਲੋ ਜੀ, ਅਗਰ ਵੀਡੀਓ ਵਧੀਆ ਲੱਗੇ ਕਮੈਂਟ, ਲਾਈਕ, ਸਬਸਕ੍ਰਾਈਬ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।